ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ AWAAZ INDIA PUNJABI, ਦੇਸ਼ ਦੀ ਭਰੋਸੇਮੰਦ ਆਵਾਜ਼। ਮੈਂ ਹਾਂ ਅਜੀਤ। ਆਓ ਇੱਕ ਨਜ਼ਰ ਮਾਰੀਏ ਦੇਸ਼ ਅਤੇ ਦੁਨੀਆ ਦੀ ਵੱਡੀ ਖਬਰਾਂ ਤੇ। ਮੁੰਬਈ ਦੇ ਮਿੱਤਲ ਚੈਂਬਰ ਵਿੱਚ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ ਹੈ। ਇਹ ਮੀਟਿੰਗ ਉਹਨਾਂ ਸਿੱਖ ਵਿਦਿਆਰਥੀਆਂ ਦੀ ਚੋਣ ਲਈ ਸੀ ਜੋ ਬਹੁਤ ਹੀ ਹੋਣਹਾਰ ਹਨ, ਪਰ ਆਰਥਿਕ ਤੌਰ ਤੇ ਕਮਜ਼ੋਰ ਹਨ ਅਤੇ ਇੰਜੀਨੀਅਰਿੰਗ ਦੀ ਪੜ੍ਹਾਈ ਦਾ ਖਰਚਾ ਨਹੀਂ ਉਠਾ ਸਕਦੇ। ਇਸ ਪਹਿਲ ਦੇ ਤਹਿਤ ਦੇਸ਼ ਦੇ ਵੱਖ-ਵੱਖ ਰਾਜਾਂ ਤੋਂ ਆਏ ਵਿਦਿਆਰਥੀਆਂ ਨੂੰ ਕਰਨਾਟਕਾ ਦੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਬਿੱਦਰ ਵਿੱਚ ਦਾਖਲਾ ਦਿਵਾਇਆ ਜਾਏਗਾ ਅਤੇ ਉਹਨਾਂ ਦੀ ਪੜ੍ਹਾਈ ਤੋਂ ਲੈ ਕੇ ਰਹਿਣ ਤੱਕ ਸਾਰਾ ਖਰਚਾ ਮੁਫਤ ਕੀਤਾ ਜਾਵੇਗਾ। ਇਹ ਮੀਟਿੰਗ ਮਹਾਰਾਸ਼ਟਰ ਦੇ ਸਾਬਕਾ ਡੀਜੀਪੀ ਪੀ ਐਸ ਪਸਰੀਚਾ ਦੀ ਅਧਿਅਕਸ਼ਤਾ ਹੇਠ ਹੋਈ, ਜਿਸ ਵਿੱਚ ਸਾਬਕਾ ਚੀਫ ਸੈਕਟਰੀ ਯੂਪੀਐਸ ਸੁਦਾਨ, ਜੇ ਐਸ ਕੋਹਲੀ ਅਤੇ ਜਸਬੀਰ ਸਿੰਘ ਧਾਮ ਵਰਗੇ ਸੀਨੀਅਰ ਵਿਅਕਤੀ ਮੌਜੂਦ ਸਨ। ਉਸੇ ਦੌਰਾਨ AWAAZ INDIA PUNJABI ਨਾਲ ਗੱਲਬਾਤ ਕਰਦੇ ਹੋਏ ਸਾਬਕਾ ਡੀਜੀਪੀ ਪੀ ਐਸ ਪਸਰੀਚਾ ਨੇ ਕਿਹਾ, ਅਸੀਂ ਇਹ ਯੋਜਨਾ ਦੋ ਹਜ਼ਾਰ ਛੇ ਵਿੱਚ ਕੇਵਲ ਪੰਜ ਬੱਚਿਆਂ ਨਾਲ ਸ਼ੁਰੂ ਕੀਤੀ ਸੀ। ਅੱਜ ਅਸੀਂ ਹਰ ਸਾਲ ਅਠਾਰਾਂ ਬੱਚਿਆਂ ਨੂੰ ਇੰਜੀਨੀਅਰਿੰਗ ਦੀ ਪੂਰੀ ਸਹੂਲਤ ਮੁਹੱਈਆ ਕਰਵਾ ਰਹੇ ਹਾਂ। ਇਸ ਯੋਜਨਾ ਰਾਹੀਂ ਹੁਣ ਤੱਕ ਕਈ ਬੱਚਿਆਂ ਦਾ ਭਵਿੱਖ ਸੰਵਰ ਚੁੱਕਾ ਹੈ ਅਤੇ ਇਹ ਸਾਰਾ ਕੰਮ ਸੱਚੀ ਸਮਾਜ ਸੇਵਾ ਦੀ ਭਾਵਨਾ ਨਾਲ ਕੀਤੀ ਜਾ ਰਹੀ ਹੈ।
ਤੁਹਾਨੂੰ ਕਾਫੀ ਸਾਡੇ ਭਰਾਵਾਂ ਭੈਣਾਂ ਨੂੰ ਪਤਾ ਹੈਗਾ ਹਿੰਦੁਸਤਾਨ ਵੀ ਕਿ ਪਿਛਲੇ ਉੱਨੀ ਸਾਲਾਂ ਤੋਂ ਅਸੀਂ ਇੱਕ ਇਨੀਸ਼ੀਏਟਿਵ ਲਿੱਤਾ ਸੀ ਦੋ ਹਜ਼ਾਰ ਛੇ ਦੇ ਵਿੱਚ, ਜਦੋਂ ਅਸੀਂ ਆਪਣੇ ਜਿਹੜੇ ਸਿੱਖ ਭਰਾ, ਸਿੱਖ ਫੈਮਲੀਆਂ ਦੇ ਬੱਚੇ ਹੈਗੇ ਨੇ ਜਿਹੜੇ ਪੜ੍ਹਾਈ ਵਿੱਚ ਬੜੇ ਅੱਛੇ ਨੇ ਲੇਕਿਨ ਫਾਈਨੈਂਸ਼ੀਅਲੀ ਉਹਨਾਂ ਅਫੋਰਡ ਨਹੀਂ ਕਰ ਸਕਦੇ, ਉਹ ਬੱਚਿਆਂ ਨੂੰ ਅਸੀਂ ਅੱਗੇ ਵਧਾਉਣ ਦੇ ਲਈ ਅਸੀਂ ਗੁਰੂ ਨਾਨਕ ਕਾਲਜ ਇੰਜੀਨੀਅਰਿੰਗ ਕਾਲਜ ਜਿਹੜੇ ਹੈਗੇ ਨੇ ਬਿੱਦਰ ਸਾਹਿਬ ਕਰਨਾਟਕਾ ਦੇ ਵਿੱਚ, ਉਹਨਾਂ ਦੇ ਨਾਲ ਅਸੀਂ ਇਨੀਸ਼ੀਏਟਿਵ ਲੈ ਕੇ ਇੱਕ ਉਹਨਾਂ ਕੋਲ ਸੀਟਾਂ ਲੈਣੀ ਸ਼ੁਰੂ ਕੀਤੀਆਂ ਸਨ ਹਰ ਸਾਲ ਪੰਜ ਦੋ ਹਜ਼ਾਰ ਛੇ ਦੇ ਵਿੱਚ, ਜਿਹੜੀਆਂ ਵੱਧਦੇ ਵੱਧਦੇ ਸੱਤ ਅੱਠ ਕਰਦੇ ਕਰਦੇ ਅੱਜ ਕੁਝ ਸਾਲਾਂ ਤੋਂ ਸਾਨੂੰ ਅਠਾਰਾਂ ਬੱਚਿਆਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਇੰਜੀਨੀਅਰਿੰਗ ਕਾਲਜ ਵਿੱਚ ਐਡਮਿਸ਼ਨ ਦਵਾ ਰਹੇ ਹਾਂ। ਕਈਆਂ ਨੂੰ ਹੋਸਟਲ ਤੱਕ ਵੀ ਫ੍ਰੀ ਕੀਤਾ ਹੋਇਆ ਹੈਗਾ। ਉਹਦੇ ਲਈ ਅਸੀਂ ਬਿਦਰ ਸਾਹਿਬ ਦੀ ਟਰਸਟ ਹੈਗੀ ਹੈ ਡਾਕਟਰ ਬਲਬੀਰ ਸਿੰਘ ਤੇ ਮਿਸਿਸ ਰੇਸ਼ਮਾ ਕੌਰ, ਉਹਨਾਂ ਦੀ ਬੜੀ ਸਾਨੂੰ ਮਦਦ ਲੱਗੀ ਹੈਗੀ ਹੈ। ਤੇ ਅਸੀਂ ਬੱਚੇ ਦਾ ਜਿਹੜਾ ਚੁਣਾਵ ਹੈਗਾ ਬੜੇ ਇੱਕ ਪਾਰਦਰਸ਼ਤਾ ਦੇ ਨਾਲ ਕਰਦੇ ਹੈਗੇ ਆ, ਟਰਾਂਸਪੇਰੈਂਟਲੀ, ਤਾਂ ਕਿ ਉਹਦੇ ਵਿੱਚ ਮੇਰੇ ਨਾਲ ਫਾਰਮਰ ਚੀਫ ਸੈਕਟਰੀ ਸ਼੍ਰੀ ਯੂਪੀਐਸ ਮਦਾਨ ਹੈਗੇ ਨੇ, ਜੇ ਐਸ ਕੋਹਲੀ ਤੇ ਜਸਬੀਰ ਸਿੰਘ ਧਾਮ ਵੀ ਹੈਗੇ ਨੇ। ਅਸੀਂ ਉਸ ਜਿੰਨੀਆਂ ਸਾਡੇ ਕੋਲ ਐਪਲੀਕੇਸ਼ਨਾਂ ਸਾਰੇ ਹਿੰਦੁਸਤਾਨ ਤੋਂ ਆਉਂਦੀਆਂ ਨੇ ਉਹਦਾ ਪੂਰਾ ਸਟੱਡੀ ਕਰਕੇ ਉਹਨਾਂ ਦੇ ਮਾਰਕਸ, ਉਹਨਾਂ ਦੀ ਫਾਈਨੈਂਸ਼ੀਅਲ ਬੈਕਗਰਾਉਂਡ, ਉਹਨਾਂ ਦੀ ਕੀ ਕੀ ਉਹਨਾਂ ਦੀ ਜ਼ਰੂਰਤਾਂ ਨੇ, ਉਹ ਸਭ ਸਮਝ ਕੇ ਅਸੀਂ ਉਹਦੀ ਲਿਸਟ ਬਣਾਉਂਦੇ ਹਾਂ। ਇਹ ਸਾਲ ਅਸੀਂ ਬਾਈ ਬੱਚਿਆਂ ਨੂੰ ਸ਼ਾਰਟਲਿਸਟ ਕੀਤਾ ਹੈਗਾ ਕਿਉਂਕਿ ਹਰ ਸਾਲ ਪੰਜ ਛੇ ਬੱਚੇ ਹੋਰ ਇੰਜੀਨੀਅਰਿੰਗ ਕਾਲਜ ਚਲੇ ਜਾਂਦੇ ਨੇ, ਫਿਰ ਉਹ ਸੀਟਾਂ ਬੇਕਾਰ ਨਾ ਜਾਣ, ਤੇ ਇਸ ਲਈ ਅਸੀਂ ਅਠਾਰਾਂ ਪਲੱਸ ਚਾਰ ਵੇਟਿੰਗ ਲਿਸਟ ਕਰਕੇ ਬਾਈ ਆਏ ਨੇ, ਲੇਕਿਨ ਸਭ ਨੂੰ ਮਿਲ ਜਾਏਗੀ admission, I am very confident. ਤੇ ਇਹਨਾਂ ਨੂੰ ਵੀ ਅਸੀਂ ਜਿਹੜੀ ਬ੍ਰਾਂਚਿਸ ਹੈਗੀਆਂ ਨੇ, ਕੋਈ ਆਰਟੀਫਿਸ਼ੀਅਲ ਇੰਟੈਲੀਜੈਂਸ, ਕੋਈ ਕੰਪਿਊਟਰ, ਇਲੈਕਟ੍ਰੋਨਿਕਸ, ਮਕੈਨੀਕਲ, ਸਿਵਲ ਵਗੈਰਾ, ਉਹ ਮੈਰਿਟ ਦੇ ਹਿਸਾਬ ਨਾਲ ਆਪਣਾ ਬੱਚਾ ਹਰ ਤਿੰਨ ਤਿੰਨ ਆਪਣੀ ਦੇਗਾ ਪ੍ਰੈਫਰੈਂਸਿਸ, ਤੇ ਉਹਦੇ ਹਿਸਾਬ ਨਾਲ ਇੰਜੀਨੀਅਰਿੰਗ ਕਾਲਜ ਬੜੇ ਓਪਨ ਤਰੀਕੇ ਦੇ ਨਾਲ ਡਿਸਾਈਡ ਕਰਨਗੇ, ਮੈਰਿਟ ਦੇ ਹਿਸਾਬ ਨਾਲ ਪੂਰਾ ਹੋਏਗਾ। ਤੇ ਮੈਨੂੰ ਇਹ ਬੜੀ ਖੁਸ਼ੀ ਹੈ ਕਿ ਲੜਕੀਆਂ ਕਾਫੀ ਇਹਦੇ ਵਿੱਚ ਇੰਟਰਸਟ ਲੈ ਰਹੀਆਂ ਹੈਗੀਆਂ ਨੇ। ਇਸ ਸਾਲ ਵੀ ਸਾਡੇ ਕੋਲ ਛੇ ਲੜਕੀਆਂ, ਬਾਈ ਵਿੱਚੋਂ ਛੇ ਲੜਕੀਆਂ ਹੈਗੀਆਂ ਨੇ, ਤੇ ਪੰਜ ਬੱਚੇ ਜੰਮੂ ਕਸ਼ਮੀਰ ਤੋਂ ਹੀ ਆਏ ਹੈਗੇ ਨੇ, ਈਵਨ ਕੁਪਵਾੜਾ, ਈਵਨ ਬਾਰਾਮੂਲਾ, ਜਿੱਥੇ ਕਿ ਕਾਫੀ ਟੈਰਰਿਜ਼ਮ ਰਹੀ ਹੈ। ਇਹਦਾ ਮਤਲਬ ਹੈ ਕਿ ਬੱਚੇ ਹੁਸ਼ਿਆਰ ਨੇ, ਪੜ੍ਹਨਾ ਚਾਹੁੰਦੇ ਨੇ, ਅਗਰ ਉਹਨਾਂ ਨੂੰ ਥੋੜ੍ਹੀ ਜਿਹੀ ਬੈਕਿੰਗ ਮਿਲੇ, ਤੇ ਅਸੀਂ ਉਹ ਉਹੀ ਕਰਨ ਦੀ ਪ੍ਰਯਤਨ ਕਰ ਰਹੇ ਹਾਂ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਬੱਚੇ ਅੱਗੇ ਵੱਧਦੇ ਜਾ ਰਹੇ ਨੇ। ਇਹ ਬੜੀ ਤੁਹਾਨੂੰ ਤਕਰੀਬਨ ਤਕਰੀਬਨ ਦੋ ਸੌ ਚਾਲੀ ਬੱਚੇ ਅੱਜ ਅੱਜ ਤੱਕ ਉਹਦਾ ਫਾਇਦਾ ਉਠਾ ਸਕੇ ਨੇ ਸਾਰੇ ਦੋ ਹਜ਼ਾਰ ਛੇ ਪਾਸ, ਤੇ ਕਈ ਲੋਕ ਵਿਦੇਸ਼ ਵਿੱਚ ਬੱਚੇ ਪੜ੍ਹ ਰਹੇ ਨੇ, ਕਈ ਵੱਡੀ ਵੱਡੀ ਕੰਪਨੀ ਕੰਮ ਕਰ ਰਹੇ ਨੇ, ਕੋਈ ਇੰਡੀਆ ਵਿੱਚ ਅੱਛੀ ਅੱਛੀ ਤਨਖਾਹਾਂ ਮਿਲ ਰਹੀਆਂ, ਕਈਆਂ ਨੂੰ ਇੱਕ ਇੱਕ ਕਰੋੜ ਤੱਕ ਵੀ ਮਿਲ ਰਹੀਆਂ ਨੇ। ਤੇ ਕਈ ਬੱਚੇ ਅੱਗੇ ਵੱਧ ਕੇ, ਕਿਉਂਕਿ ਉਹਨਾਂ ਨਾਲ ਅਸੀਂ ਉਹਨਾਂ ਦੀ ਅਸੀਂ ਮਦਦ ਕੀਤੀ ਸੀ, ਅੱਜ ਉਹ ਦੂਜੇ ਬੱਚਿਆਂ ਨੂੰ ਆਪਣਾ ਸਕਾਲਰਸ਼ਿਪ ਵਗੈਰਾ ਦਿਵਾਉਣ ਲਈ ਅੱਗੇ ਵਧ ਰਹੇ ਨੇ। ਇੰਝ ਹੀ ਤਰੱਕੀ ਹੁੰਦੀ ਹੈ, ਇੰਝ ਹੀ ਕੌਮ ਅੱਗੇ ਵੱਧਦੀ ਹੈ, ਅਗਰ ਅਸੀਂ ਸਾਰੇ ਹੈਂਡ ਹੋਲਡਿੰਗ ਕਰੀਏ, ਆਪ ਇੱਕ ਦੂਜੇ ਦਾ ਹੱਥ ਪਕੜ ਕੇ ਅੱਗੇ ਵਧੀਏ। ਮਹਾਰਾਜ ਤੁਹਾਨੂੰ ਸਭ ਨੂੰ ਤੁਹਾਡੇ ਸਰ ਦੇ ਉੱਤੇ ਰਹਿਮਤ ਦਾ ਹੱਥ ਰੱਖੇ। ਬੱਚਿਆਂ ਨੂੰ ਪੜ੍ਹਾਓ, ਅੱਗੇ ਵਧਾਓ, ਅਸੀਂ ਤੁਹਾਡੇ ਨਾਲ ਆ। ਹੋਰ ਸੀਟਾਂ ਚਾਹੀਦੀਆਂ ਹੋਣਗੀਆਂ, ਹੋਰ ਆ ਜਾਣਗੀਆਂ, ਲੇਕਿਨ ਉਹਦੇ ਲਈ ਸਾਨੂੰ ਤਿਆਰੀ ਕਰਨੀ, ਉਤਸ਼ਾਹ ਦਿਖਾਣਾ ਹੈ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Awaaz India Punjabi 'ਚ ਬਸ ਇਤਨਾ ਹੀ।